ਸੰਤ ਹਰਚੰਦ ਸਿੰਘ ਲੌਂਗੋਵਾਲ ਸਿੱਖ ਪੰਥ ਦਾ ਇੱਕ ਗੱਦਾਰ ਜਾਂ ਫਿਰ ਪੰਜਾਬ ਵਿੱਚ ਸ਼ਾਂਤੀ ਦਾ ਰਖਵਾਲਾ? ਦੋਸਤੋ, ਕਿਸੇ ਸਮੇਂ ਪੰਜਾਬ ਦਾ ਤੇ ਸਿੱਖਾਂ ਦਾ ਇੱਕ ਬੜਾ ਵੱਡਾ ਲੀਡਰ ਸਮਝਿਆ ਜਾਂਦਾ ਸੰਤ ਹਰਚੰਦ ਸਿੰਘ ਲੌਂਗੋਵਾਲ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਮੁੱਖ ਆਗੂ ਸਨ, ਜਿਸ ਨੇ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਉਸ ਦੇ ਪੁੱਤਰ ਰਾਜੀਵ ਗਾਂਧੀ ਦੇ ਨਾਲ ਪੰਜਾਬ ਵਿੱਚ ਸ਼ਾਂਤੀ ਸਥਾਪਿਤ ਕਰਨ ਦੇ ਨਾਂ ਹੇਠ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਵਾਉਣ ਲਈ ਇੱਕ ਰਾਜੀਵ ਲੌਂਗੋਵਾਲ ਸਮਝੌਤਾ ਕੀਤਾ ਸੀ। ਇਸੇ ਸਮਝੌਤੇ ਨੇ ਹਰਚੰਦ ਸਿੰਘ ਲੌਂਗੋਵਾਲ ਦੇ ਮੱਥੇ ਤੇ ਗੱਦਾਰੀ ਦਾ ਲੇਬਲ ਲਗਾ ਦਿੱਤਾ ਤੇ ਕੁਝ ਸਮੇਂ ਬਾਅਦ ਹੀ ਲੌਂਗੋਵਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਚਰਚਾ ਕਰਾਂਗੇ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਸੱਚਮੁੱਚ ਸਿੱਖ ਕੌਮ ਦਾ ਗੱਦਾਰ ਸੀ ਜਾਂ ਨਹੀਂ, ਲੌਂਗੋਵਾਲ ਦਾ ਕਤਲ ਕਿਸ ਵੱਲੋਂ ਅਤੇ ਕਿਉਂ ਕਰਵਾਇਆ ਗਿਆ, ਜਾਣਦੇ ਹਾਂ ਸਾਰੀ ਸੱਚਾਈ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਜਨਮ 2 ਜਨਵਰੀ 1932 ਨੂੰ ਸੰਗਰੂਰ ਜ਼ਿਲ੍ਹੇ ਦੇ ਪਿੰਡ ਗਦਰਵਾਲ ਵਿੱਚ ਹੋਇਆ ਸੀ। ਸ਼ੁਰੂ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਸਿੱਖ ਧਰਮ ਦੇ ਇੱਕ ਪ੍ਰਚਾਰਕ ਵਜੋਂ ਜਾਣੇ ਜਾਂਦੇ ਸਨ। ਹੌਲੀ-ਹੌਲੀ ਉਹ ਪੰਥਕ ਸਿਆਸਤ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਦੇ। ਸਾਲ 1980 ਦੇ ਵਿੱਚ ਸੰਤ ਲੌਂਗੋਵਾਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਜਾਂਦਾ ਹੈ। ਸਾਲ 1978 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਸ ਵਕਤ ਪੰਜਾਬ ਵਿੱਚ ਨਿਰੰਕਾਰੀ ਕਾਂਡ ਵਾਪਰਦਾ ਹੈ ਤੇ ਸਾਲ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਦਰਬਾਰਾ ਸਿੰਘ ਦੀ ਸਰਕਾਰ ਬਣ ਜਾਂਦੀ। ਉਦੋਂ ਤੱਕ ਸੰਤ ਭਿੰਡਰਾਂ ਵਾਲਿਆਂ ਦਾ ਉਭਾਰ ਵੀ ਪੰਥਕ ਸਿਆਸਤ ਵਿੱਚ ਹੋ ਚੁੱਕਾ ਸੀ। ਪੰਜਾਬ ਸਰਕਾਰ ਦੇ ਵਿਰੋਧ ਵਿੱਚ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਵਾਉਣ ਦੇ ਨਾਮ ਹੇਠ ਬਹੁਤ ਵੱਡੀਆਂ-ਵੱਡੀਆਂ ਮੰਗਾਂ ਲੈ ਕੇ ਅਕਾਲੀ ਦਲ ਅਤੇ ਹੋਰ ਪੰਥਕ ਲੀਡਰਾਂ ਵੱਲੋਂ ਧਰਮਯੁੱਧ ਮੋਰਚੇ ਦੀ ਸ਼ੁਰੂਆਤ ਕੀਤੀ ਜਾਂਦੀ। ਇਸ ਧਰਮਯੁੱਧ ਮੋਰਚੇ ਦੀ ਅਗਵਾਈ ਸਾਰਿਆਂ ਦੀ ਸਲਾਹ ਦੇ ਨਾਲ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਹੱਥਾਂ ਵਿੱਚ ਦਿੱਤੀ ਗਈ ਸੀ। ਪਹਿਲੇ ਪਹਿਲ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਵੀ ਧਰਮਯੁੱਧ ਮੋਰਚੇ ਦੀ ਵੱਧ ਚੜ੍ਹ ਕੇ ਹਮਾਇਤ ਕੀਤੀ ਗਈ, ਪਰੰਤੂ ਬਾਅਦ ਵਿੱਚ ਕਈ ਕਾਰਨਾਂ ਕਰਕੇ ਸੰਤ ਭਿੰਡਰਾਂ ਵਾਲੇ ਅਤੇ ਸੰਤ ਲੌਂਗੋਵਾਲ ਵਿੱਚ ਵਖਰੇਵੇਂ ਪੈਦਾ ਹੋ ਗਏ। ਅਕਾਲੀ ਲੀਡਰ ਜਿਨ੍ਹਾਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਗੁਰਚਰਨ ਸਿੰਘ ਟੌਹੜਾ ਅਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਣਾਂ ਵੱਲੋਂ ਮੋਰਚਾ ਸ਼ੁਰੂ ਹੋਣ ਤੋਂ ਬਾਅਦ ਅਤੇ ਆਪਰੇਸ਼ਨ ਬਲੂ ਸਟਾਰ ਹੋਣ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਸੰਤ ਭਿੰਡਰਾਂ ਵਾਲਿਆਂ ਨਾਲੋਂ ਵੱਖਰਾ ਰੱਖਣਾ ਸ਼ੁਰੂ ਕਰ ਦਿੱਤਾ ਸੀ। ਧਰਮਯੁੱਧ ਮੋਰਚਾ ਜਿਵੇਂ ਤਿਵੇਂ ਚੱਲਦਾ ਰਹਿੰਦਾ। ਅਖੀਰ ਜੂਨ 1984 ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦਾ ਸਾਕਾ ਵਾਪਰ ਜਾਂਦਾ ਹੈ। ਉਸ ਵਕਤ ਸੰਤ ਹਰਚੰਦ ਸਿੰਘ ਲੌਂਗੋਵਾਲ ਵੀ ਦੂਜੇ ਅਕਾਲੀ ਲੀਡਰਾਂ ਵਾਂਗੂ ਪਹਿਲਾਂ ਹੀ ਸ੍ਰੀ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਸਨ ਤੇ ਫੌਜ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ ਸੀ। ਇਸ ਤੋਂ ਬਾਅਦ ਇਸੇ ਸਾਲ 1984 ਦੇ ਵਿੱਚ 31 ਅਕਤੂਬਰ 1984 ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਹੋ ਜਾਂਦੀ ਹੈ।
ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਭਾਰਤ ਦਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਪੁੱਤਰ ਰਾਜੀਵ ਗਾਂਧੀ ਬਣਦਾ। ਰਾਜੀਵ ਗਾਂਧੀ ਵਾਸਤੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਸ ਵਕਤ ਸਭ ਤੋਂ ਵੱਡੀ ਚੁਣੌਤੀ ਪੰਜਾਬ ਵਿੱਚ ਚੱਲ ਰਿਹਾ ਖਾੜਕੂਵਾਦ ਹੁੰਦਾ ਹੈ, ਜੋ ਸਾਕਾ ਨੀਲਾ ਤਾਰਾ ਤੋਂ ਬਾਅਦ ਹੋਰ ਵੀ ਤੇਜ਼ ਹੋ ਗਿਆ ਹੁੰਦਾ। ਰਾਜੀਵ ਗਾਂਧੀ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਵਾਸਤੇ ਆਪਣੇ ਪੁਰਾਣੇ ਸਾਥੀ ਅਤੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ, ਕਾਂਗਰਸ ਦੇ ਵੱਡੇ ਨੇਤਾ ਅਰਜਨ ਸਿੰਘ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕਰਕੇ ਭੇਜਦਾ। ਦਿਨ ਅੱਗੇ ਬੀਤਦੇ ਹਨ ਤੇ ਸਾਲ 1985 ਦੇ ਸ਼ੁਰੂ ਵਿੱਚ ਹੀ ਸਰਕਾਰ ਵੱਲੋਂ ਫੜੇ ਗਏ ਅਕਾਲੀ ਲੀਡਰ ਲੌਂਗੋਵਾਲ ਅਤੇ ਬਾਦਲ ਹੋਣਾਂ ਨੂੰ ਹੌਲੀ-ਹੌਲੀ ਜੇਲ੍ਹ ਵਿੱਚੋਂ ਰਿਹਾਅ ਕਰ ਦਿੱਤਾ ਗਿਆ। ਜੇਲ੍ਹ ਵਿੱਚੋਂ ਬਾਹਰ ਆ ਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਅਤੇ ਰਾਜੀਵ ਗਾਂਧੀ ਦੇ ਵਿਚਕਾਰ ਵਾਰਤਾਲਾਪ ਦਾ ਵਿਚੋਲਾ ਅਰਜਨ ਸਿੰਘ ਬਣਦਾ ਹੈ ਤੇ ਅਰਜਨ ਸਿੰਘ ਦੇ ਯਤਨਾਂ ਸਦਕਾ ਰਾਜੀਵ ਲੌਂਗੋਵਾਲ ਸਮਝੌਤਾ, ਜਿਸ ਵਿੱਚ ਪੰਜਾਬ ਨਾਲ ਸੰਬੰਧਿਤ ਬਹੁਤ ਸਾਰੇ ਵੱਡੇ ਅਹਿਮ ਮਸਲੇ ਸਨ, ਨੇਪਰੇ ਚੜ੍ਹਦਾ। ਇਹ ਸਮਝੌਤਾ ਜੁਲਾਈ 1985 ਦੇ ਵਿੱਚ ਹੋਇਆ ਸੀ, ਪਰ ਸਮਝੌਤੇ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਅਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਵਿਚਕਾਰ ਕਈ ਅਹਿਮ ਮੀਟਿੰਗਾਂ ਹੋ ਚੁੱਕੀਆਂ ਸਨ, ਜਿਨ੍ਹਾਂ ਦੀ ਵਿਚੋਲਗੀ ਵੀ ਅਰਜਨ ਸਿੰਘ ਨੇ ਕੀਤੀ ਸੀ। ਰਾਜੀਵ ਲੌਂਗੋਵਾਲ ਸਮਝੌਤੇ ਵੇਲੇ ਇੱਕ ਸਭ ਤੋਂ ਵੱਡੀ ਅਹਿਮ ਗੱਲ ਵਾਪਰਦੀ ਹੈ, ਉਹ ਇਹ ਸੀ ਕਿ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰਨ ਵੇਲੇ ਸੰਤ ਲੌਂਗੋਵਾਲ ਨੇ ਦੂਜੇ ਅਕਾਲੀ ਲੀਡਰਾਂ ਨੂੰ ਦਰਕਿਨਾਰ ਕਰ ਦਿੱਤਾ ਸੀ ਤੇ ਦੂਜੇ ਪਾਸੇ ਰਾਜੀਵ ਗਾਂਧੀ ਵੱਲੋਂ ਸਮਝੌਤਾ ਕਰਨ ਵੇਲੇ ਆਪਣੀ ਹੀ ਪਾਰਟੀ ਦੇ ਕਾਂਗਰਸ ਦੇ ਪੰਜਾਬ ਦੇ ਵੱਡੇ ਲੀਡਰ ਜਿਵੇਂ ਦਰਬਾਰਾ ਸਿੰਘ, ਗਿਆਨੀ ਜੈਲ ਸਿੰਘ ਅਤੇ ਗ੍ਰਹਿ ਮੰਤਰੀ ਬੂਟਾ ਸਿੰਘ ਹੋਣਾਂ ਵਰਗਿਆਂ ਨੂੰ ਪੁੱਛਿਆ ਤੱਕ ਨਹੀਂ ਸੀ ਗਿਆ। 24 ਜੁਲਾਈ ਸਾਲ 1985 ਵਾਲੇ ਦਿਨ ਰਾਜੀਵ ਲੌਂਗੋਵਾਲ ਸਮਝੌਤਾ ਰਸਮੀ ਤੌਰ ਤੇ ਹੁੰਦਾ, ਪਰ ਸਮਝੌਤੇ ਤੋਂ ਸਿਰਫ ਇੱਕ ਮਹੀਨੇ ਬਾਅਦ ਹੀ 20 ਅਗਸਤ 1985 ਨੂੰ ਹੀ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਪੰਜਾਬ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੰਤ ਹਰਚੰਦ ਸਿੰਘ ਪਿੰਡ ਸ਼ੇਰਪੁਰ ਦੇ ਇੱਕ ਸਮਾਗਮ ਵਿੱਚ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਸ਼ਿਰਕਤ ਕਰਨ ਪਹੁੰਚੇ ਹੋਏ ਸਨ, ਜਿੱਥੇ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਪਰ ਕਤਲ ਤੋਂ ਇੱਕ ਮਹੀਨਾ ਪਹਿਲਾਂ ਜਿਸ ਵੇਲੇ ਸੰਤ ਲੌਂਗੋਵਾਲ ਰਾਜੀਵ ਗਾਂਧੀ ਨਾਲ ਸਮਝੌਤਾ ਕਰਕੇ ਪੰਜਾਬ ਵਾਪਸ ਆਉਂਦਾ, ਤਾਂ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗੇ ਵੱਡੇ ਅਕਾਲੀ ਲੀਡਰ ਬੜੇ ਗੁੱਸੇ ਵਿੱਚ ਹੁੰਦੇ ਕਿ ਇਸ ਨੇ ਸਾਨੂੰ ਪੁੱਛੇ ਬਗੈਰ ਹੀ ਸਮਝੌਤੇ ਉੱਤੇ ਦਸਤਖਤ ਕਰ ਦਿੱਤੇ। ਇਸ ਬਾਬਤ ਸੰਤ ਲੌਂਗੋਵਾਲ ਕਤਲ ਤੋਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦਾ ਹੈ ਕਿ ਅਕਾਲੀ ਲੀਡਰਸ਼ਿਪ ਵਿੱਚ ਹੁਣ ਕੋਈ ਵੀ ਮਨਮੁਟਾਵ ਨਹੀਂ ਰਿਹਾ। ਇਸ ਕਾਨਫਰੰਸ ਵਿੱਚ ਤਿੰਨੇ ਨੇਤਾ ਲੌਂਗੋਵਾਲ, ਟੌਹੜਾ ਅਤੇ ਬਾਦਲ ਬੈਠੇ ਹੋਏ ਸਨ ਤੇ ਤਿੰਨੇ ਬੜੇ ਖੁਸ਼ ਦਿਖਾਈ ਦੇ ਰਹੇ ਸਨ। ਇਸੇ ਖੁਸ਼ਨੁਮਾ ਮੂਡ ਦੇ ਵਿੱਚ ਹੀ ਲੌਂਗੋਵਾਲ ਸੰਗਰੂਰ ਦੇ ਇੱਕ ਪਿੰਡ ਸ਼ੇਰਪੁਰ ਪੁੱਜਦਾ ਹੈ। ਉਹ ਦੁਪਹਿਰ ਦੇ ਕਰੀਬ 3:30 ਵਜੇ ਸਮਾਗਮ ਵਿੱਚ ਪਹੁੰਚ ਕੇ ਉੱਥੇ ਸਟੇਜ ਤੇ ਭਾਸ਼ਣ ਦਿੰਦਾ। ਇਸ ਸਾਰੇ ਭਾਸ਼ਣ ਵਿੱਚ ਵੀ ਲੌਂਗੋਵਾਲ ਵੱਲੋਂ ਸਮਝੌਤੇ ਸੰਬੰਧੀ ਸਫਾਈਆਂ ਦਿੱਤੀਆਂ ਜਾ ਰਹੀਆਂ ਸਨ, ਕਿਉਂਕਿ ਸਮਝੌਤਾ ਹੋਣ ਤੋਂ ਤੁਰੰਤ ਬਾਅਦ ਹੀ ਲੌਂਗੋਵਾਲ ਨੂੰ ਪੂਰੇ ਪੰਜਾਬ ਅਤੇ ਸਿੱਖ ਪੰਥ ਦਾ ਗੱਦਾਰ ਘੋਸ਼ਿਤ ਕਰ ਦਿੱਤਾ ਗਿਆ ਸੀ।
ਪੂਰੇ ਪੰਜਾਬ ਵਿੱਚ ਇਹ ਗੱਲ ਫੈਲ ਗਈ ਕਿ ਸੰਤ ਲੌਂਗੋਵਾਲ ਦਿੱਲੀ ਜਾ ਕੇ ਸਿੱਖਾਂ ਨਾਲ ਗੱਦਾਰੀ ਕਰ ਆਇਆ ਏ। ਲੌਂਗੋਵਾਲ ਹੁਣ ਮੌਕਾ ਪ੍ਰਸਤ ਨਿਕਲਿਆ, ਜਿਸ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਨੂੰ ਵੀ ਮਿੱਟੀ 'ਚ ਮਿਲਾ ਦਿੱਤਾ। ਦੂਜੇ ਪਾਸੇ ਸ਼ੇਰਪੁਰ ਪਿੰਡ ਵਿੱਚ ਸ਼ਾਮ ਦੇ 6 ਵਜੇ ਦੇ ਕਰੀਬ ਸੰਤ ਲੌਂਗੋਵਾਲ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇੱਥੇ ਇੱਕ ਗੱਲ ਹੋਰ ਵੀ ਵਰਣਨਯੋਗ ਹੈ ਕਿ ਜਿਸ ਵੇਲੇ ਲੌਂਗੋਵਾਲ ਸਮਝੌਤਾ ਕਰਕੇ ਸਿੱਧਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗਿਆ ਸੀ, ਤਾਂ ਉੱਥੇ ਵੀ ਪਹਿਲਾਂ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਵਾਲ-ਵਾਲ ਹੀ ਉਹਦੀ ਜਾਨ ਬਚ ਸਕੀ, ਪਰ ਸ਼ੇਰਪੁਰ ਪਿੰਡ ਵਿੱਚ ਕਿਸਮਤ ਨੇ ਲੌਂਗੋਵਾਲ ਦਾ ਸਾਥ ਨਹੀਂ ਦਿੱਤਾ। ਇੱਥੇ ਸਮਾਗਮ ਵਿੱਚ 200 ਤੋਂ ਵੱਧ ਪੁਲਿਸ ਕਰਮੀ ਸਿਰਫ ਲੌਂਗੋਵਾਲ ਦੀ ਸੁਰੱਖਿਆ ਵਾਸਤੇ ਲਾਏ ਗਏ ਸਨ। ਇਸ ਤੋਂ ਛੁੱਟ ਹੋਰ 25 ਹਾਈ ਟ੍ਰੇਨਡ ਕਮਾਂਡੋ ਫੋਰਸ ਦੇ ਜਵਾਨ ਵੀ ਹਰ ਵਕਤ ਲੌਂਗੋਵਾਲ ਦੀ ਸਿਕਿਉਰਿਟੀ ਲਈ ਹਾਜ਼ਰ ਰਹਿੰਦੇ ਸਨ, ਕਿਉਂਕਿ ਉਹਨੀਂ ਦਿਨੀਂ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਲੱਗਾ ਹੁੰਦਾ, ਜਿਸ ਕਾਰਨ ਪੰਜਾਬ ਦੀ ਪੂਰੀ ਵਾਗਡੋਰ ਹੁਣ ਗਵਰਨਰ ਅਰਜਨ ਸਿੰਘ ਦੇ ਹੱਥ ਹੁੰਦੀ ਹੈ, ਜਿਸ ਦੇ ਆਖੇ ਲੱਗ ਕੇ ਲੌਂਗੋਵਾਲ ਨੇ ਸਮਝੌਤੇ ਤੇ ਦਸਤਖਤ ਕੀਤੇ ਸਨ। ਅਰਜਨ ਸਿੰਘ ਦੀ ਲੌਂਗੋਵਾਲ ਨਾਲ ਬੜੀ ਗੂੜ੍ਹੀ ਨਜ਼ਦੀਕੀ ਬਣ ਚੁੱਕੀ ਸੀ, ਇਸੇ ਕਰਕੇ ਇੰਨੀ ਹਾਈ ਸਿਕਿਉਰਿਟੀ ਉਸ ਦੇ ਲਈ ਤਾਇਨਾਤ ਕੀਤੀ ਜਾਂਦੀ। ਸ਼ੇਰਪੁਰ ਪਿੰਡ ਦੇ ਸਮਾਗਮ ਵਿੱਚ 6 ਵਜੇ ਦੇ ਕਰੀਬ ਲੌਂਗੋਵਾਲ ਦਾ ਸਟੇਜ ਤੋਂ ਭਾਸ਼ਣ ਖਤਮ ਹੁੰਦਾ ਹੈ। ਨਾਲ ਹੀ ਸਟੇਜ ਤੇ ਜੈਕਾਰੇ ਛੱਡੇ ਜਾਂਦੇ ਤੇ ਜੈਕਾਰੇ ਬੁਲਾਉਂਦਿਆਂ ਸਾਰ ਹੀ ਸਮਾਗਮ ਦੀ ਸਟੇਜ ਦੀ ਸਭ ਤੋਂ ਮੂਹਰਲੀ ਕਤਾਰ ਵਿੱਚ ਬੈਠੇ ਤਿੰਨ ਹਮਲਾਵਰਾਂ ਵਿੱਚੋਂ ਇੱਕ ਗਿਆਨ ਸਿੰਘ ਲੀਲ ਨਾਮ ਦੇ ਸ਼ਖਸ ਵੱਲੋਂ ਲੌਂਗੋਵਾਲ ਉੱਤੇ ਗੋਲੀਆਂ ਦਾਗ ਦਿੱਤੀਆਂ ਜਾਂਦੀਆਂ। ਕਈ ਗੋਲੀਆਂ ਚੱਲਦੀਆਂ, ਪਰ ਇੱਥੇ ਫਿਰ ਵੀ ਇੱਕ ਵਾਰ ਫਿਰ ਕਿਸਮਤ ਨੇ ਲੌਂਗੋਵਾਲ ਦਾ ਸਾਥ ਦਿੱਤਾ। ਉਸ ਦੇ ਇੱਕ ਵੀ ਗੋਲੀ ਨਹੀਂ ਵੱਜਦੀ ਤੇ ਪੁਲਿਸ ਕਰਮੀ ਹਮਲਾਵਰ ਗਿਆਨ ਸਿੰਘ ਲੀਲ ਨੂੰ ਕਾਬੂ ਕਰ ਲੈਂਦੇ ਹਨ। ਇਸ ਵਕਤ ਤੱਕ ਹਰਚੰਦ ਸਿੰਘ ਲੌਂਗੋਵਾਲ ਬਿਲਕੁਲ ਠੀਕ ਠਾਕ ਹੁੰਦਾ ਹੈ। ਹਮਲੇ ਕਾਰਨ ਲੌਂਗੋਵਾਲ ਦੇ ਸਮਰਥਕਾਂ ਵੱਲੋਂ ਉਸ ਦੇ ਦੁਆਲੇ ਘੇਰਾ ਬਣਾ ਕੇ ਉਸ ਨੂੰ ਕਵਰ ਕਰ ਲਿਆ ਜਾਂਦਾ, ਪਰ ਲੌਂਗੋਵਾਲ ਕਹਿੰਦਾ ਹੈ ਕਿ ਤੁਸੀਂ ਦੂਰ ਹਟੋ, ਮੈਨੂੰ ਹਵਾ ਆ ਲੈਣ ਦਿਓ। ਉਸ ਨੇ ਸੋਚਿਆ ਹੋਣਾ ਕਿ ਸ਼ਾਇਦ ਇੱਕੋ ਹਮਲਾਵਰ ਸੀ ਜੋ ਪੁਲਿਸ ਨੇ ਕਾਬੂ ਕਰ ਲਿਆ, ਪਰੰਤੂ ਜਿਵੇਂ ਹੀ ਲੌਂਗੋਵਾਲ ਦੇ ਦੁਆਲੇ ਖੜ੍ਹੇ ਸਮਰਥਕ ਥੋੜ੍ਹਾ ਪਾਸੇ ਹਟਦੇ, ਤਾਂ ਉਸੇ ਵਕਤ ਇੱਕ ਹੋਰ ਹਮਲਾਵਰ ਹਰਵਿੰਦਰ ਸਿੰਘ ਬਿੱਲਾ ਵੱਲੋਂ ਦੁਬਾਰਾ ਲੌਂਗੋਵਾਲ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ ਕਿ ਦੁਬਾਰਾ ਫਿਰ ਫਾਇਰਿੰਗ ਹੋਵੇਗੀ। ਬਦਕਿਸਮਤੀ ਦੇ ਨਾਲ ਲੌਂਗੋਵਾਲ ਹੁਣ ਆਪਣੀ ਜ਼ਿੰਦਗੀ ਦੀ ਜੰਗ ਹਾਰ ਚੁੱਕਾ ਸੀ। ਹਰਵਿੰਦਰ ਸਿੰਘ ਬਿੱਲਾ ਨਾਮ ਦੇ ਸ਼ਖਸ ਵੱਲੋਂ ਚਲਾਈਆਂ ਗਈਆਂ ਗੋਲੀਆਂ ਸਿੱਧੀਆਂ ਜਾ ਕੇ ਉਸ ਦੇ ਪੇਟ ਵਿੱਚ ਲੱਗੀਆਂ ਸਨ। ਉਹ ਹੇਠਾਂ ਡਿੱਗ ਪਿਆ। ਸਮਰਥਕਾਂ ਵੱਲੋਂ ਇਸ ਸ਼ਖਸ ਨੂੰ ਵੀ ਕਾਬੂ ਕਰ ਲਿਆ ਗਿਆ। ਲੌਂਗੋਵਾਲ ਦੇ ਭਤੀਜੇ ਵੱਲੋਂ ਇਸ ਹਮਲਾਵਰ ਹਰਵਿੰਦਰ ਸਿੰਘ ਬਿੱਲੇ ਨੇ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਦੀ ਹਸਪਤਾਲ ਵਿੱਚ ਮੌਤ ਹੋ ਗਈ ਸੀ। ਦੂਜੇ ਪਾਸੇ ਲੌਂਗੋਵਾਲ ਦੇ ਪੇਟ ਵਿੱਚ ਬਣੇ ਜ਼ਖਮਾਂ ਵਿੱਚੋਂ ਬੇਹਤਾਸ਼ਾ ਖੂਨ ਨਿਕਲ ਰਿਹਾ ਹੁੰਦਾ ਹੈ। ਉਸ ਦੇ ਸਮਰਥਕ ਉਸ ਨੂੰ ਸੰਗਰੂਰ ਦੇ ਹਸਪਤਾਲ ਜਾ ਕੇ ਦਾਖਲ ਕਰਵਾਉਂਦੇ ਹਨ, ਪਰ ਸ਼ਾਮ ਦੇ ਕਰੀਬ 8:30 ਵਜੇ ਡਾਕਟਰਾਂ ਵੱਲੋਂ ਲੌਂਗੋਵਾਲ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸੈਂਕੜੇ ਲੋਕ ਉੱਥੇ ਖੂਨਦਾਨ ਕਰਨ ਵਾਸਤੇ ਹਸਪਤਾਲ ਦੇ ਬਾਹਰ ਖੜ੍ਹੇ ਸਨ।
PGI ਦੇ ਵੀ ਕਈ ਵੱਡੇ ਵੱਡੇ ਡਾਕਟਰ ਬੁਲਾਏ ਗਏ, ਪਰ ਕੋਈ ਵੀ ਚਾਰਾ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਾਨ ਨੂੰ ਬਚਾ ਨਾ ਸਕਿਆ। ਦੋਸਤੋ, ਅੱਜ ਪੰਜਾਬ ਦੇ ਇਸ ਆਗੂ ਨੂੰ ਆਮ ਲੋਕਾਂ ਵਿੱਚੋਂ ਇੱਕ ਤਬਕਾ ਗੱਦਾਰ ਅਤੇ ਰਾਜੀਵ ਗਾਂਧੀ ਕੋਲ ਵਿਕਿਆ ਹੋਇਆ ਦੱਸਦਾ ਤੇ ਇੱਕ ਤਬਕਾ ਲੌਂਗੋਵਾਲ ਨੂੰ ਸ਼ਾਂਤੀ ਦਾ ਪੈਰੋਕਾਰ ਦੱਸਦਾ ਹੈ ਕਿ ਉਸਨੇ ਪੰਜਾਬ ਵਿੱਚ ਸ਼ਾਂਤੀ ਸਥਾਪਿਤ ਕਰਨ ਲਈ ਸਮਝੌਤੇ ਤੇ ਦਸਤਖਤ ਕੀਤੇ ਸਨ। ਸੰਤ ਲੌਂਗੋਵਾਲ ਬਾਰੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹਾ ਜਾਂਦਾ ਹੈ ਕਿ ਕਤਲ ਤੋਂ ਬਾਅਦ ਵਿੱਚ ਲੌਂਗੋਵਾਲ ਦੇ ਕਾਤਲ ਗਿਆਨ ਸਿੰਘ ਲੀਲ ਕੋਲੋਂ ਬਹੁਤ ਸਾਰੀ ਜਾਂਚ ਪੜਤਾਲ ਕੀਤੀ ਗਈ ਸੀ ਕਿ ਉਹ ਕਿਸ ਦੇ ਕਹਿਣ ਤੇ ਕਤਲ ਕਰਨ ਆਇਆ, ਪਰ ਲੌਂਗੋਵਾਲ ਦੇ ਕਤਲ ਪਿੱਛੇ ਕਿਸੇ ਵੱਡੇ ਸ਼ਖਸ ਦੇ ਹੱਥ ਬਾਬਤ ਕੋਈ ਵੀ ਭੇਤ ਖੁੱਲ੍ਹ ਨਹੀਂ ਸਕਿਆ ਤੇ ਇਹ ਅੱਜ ਤੱਕ ਇੱਕ ਰਹੱਸ ਬਣਿਆ ਹੋਇਆ ਹੈ। ਹਾਲਾਂਕਿ ਲੌਂਗੋਵਾਲ ਦੇ ਹਮਲਾਵਰਾਂ ਵਿੱਚੋਂ ਇੱਕ ਹੋਰ ਸ਼ਖਸ ਜਰਨੈਲ ਸਿੰਘ ਵੀ ਉੱਥੇ ਘਟਨਾ ਵੇਲੇ ਮੌਜੂਦ ਸੀ, ਪਰ ਉਹ ਅੱਜ ਤੱਕ ਪੁਲਿਸ ਦੇ ਹੱਥ ਨਹੀਂ ਆ ਸਕਿਆ। ਲੌਂਗੋਵਾਲ ਦੇ ਕਤਲ ਮਾਮਲੇ ਵਿੱਚ ਕਈ ਵੱਡੇ ਅਕਾਲੀ ਲੀਡਰ ਜਿਵੇਂ ਰਣਜੀਤ ਸਿੰਘ ਬ੍ਰਹਮਪੁਰਾ ਅਤੇ ਜਗਦੇਵ ਸਿੰਘ ਤਲਵੰਡੀ ਹੋਣਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਪਰ ਇਹਨਾਂ ਆਗੂਆਂ ਉੱਪਰ ਕੋਈ ਵੀ ਦੋਸ਼ ਸਾਬਤ ਨਹੀਂ ਹੋ ਸਕਿਆ, ਜਿਸ ਕਾਰਨ ਕੁਝ ਸਮੇਂ ਬਾਅਦ ਇਹਨਾਂ ਨੂੰ ਪੁਲਿਸ ਵੱਲੋਂ ਰਿਹਾਅ ਕਰ ਦਿੱਤਾ ਗਿਆ ਸੀ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਪੰਜਾਬ ਦੇ ਪੰਥਕ ਆਗੂ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਤਲ ਮਾਮਲੇ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।